ਹਾਂਜੀ, ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਤਾਂ ਬੇਟੇ, ਆਪਾਂ ਕੱਲ ਗੱਲ ਕਰਦੇ ਪਏ ਸੀਗੇ ਕਿ ਕੋਈ ਵੀ ਬੌਂਡ ਹੈ, ਚਾਹੇ ਉਹ ਕੋਵਾਲੈਂਟ ਹੈ, ਚਾਹੇ ਉਹ ਆਇਨਿਕ ਹੈ, ਤਾਂ ਉਹ ਕੋਈ ਵੀ ਬੌਂਡ ਪੂਰੇ ਦਾ ਪੂਰਾ ਆਇਨਿਕ ਨਹੀਂ ਹੁੰਦਾ ਜਾਂ ਕੋਈ ਵੀ ਬੌਂਡ ਪੂਰੇ ਦਾ ਪੂਰਾ ਕੋਵਾਲੈਂਟ ਨਹੀਂ ਹੁੰਦਾ ਹੈਗਾ। ਤੇ ਆਪਣਾ ਅੱਜ ਦਾ ਟੌਪਿਕ ਵੀ ਇਹੀ ਹੈ, partial covalent character in ionic bond. Ionic bond ਦੇ ਵਿੱਚ ਵੀ ਥੋੜਾ ਬਹੁਤਾ ਕੋਵਾਲੈਂਟ ਕਰੈਕਟਰ ਹੁੰਦਾ, ਜਿੱਦਾਂ ਆਪਾਂ ਕੱਲ ਕਰ ਰਹੇ ਸੀ ਕਿ ਕੋਵਾਲੈਂਟ ਬੌਂਡ ਦੇ ਵਿੱਚ ਵੀ ਕੁਝ ਨਾ ਕੁਝ ਪਰਸੈਂਟੇਜ ਆਇਨਿਕ ਕਰੈਕਟਰ ਹੁੰਦਾ ਹੈ। ਉਸੇ ਤਰ੍ਹਾਂ ਆਪਾਂ ਅੱਜ ਕਰਨਾ ਬੇਟੇ ਕਿ ਆਇਨਿਕ ਬੌਂਡ ਦੇ ਵਿੱਚ ਵੀ ਕੋਈ ਨਾ ਕੋਈ ਪਾਰਸ਼ੀਅਲ ਕੋਵਾਲੈਂਟ ਕਰੈਕਟਰ ਹੁੰਦਾ ਹੈ। ਉਹਦੇ ਬਾਰੇ ਚ ਆਪਾਂ ਕੱਢਾਂਗੇ ਬੇਟੇ ਗੱਲ। ਤਾਂ ਦੇਖੋ, ਹੁਣ ਆਪਾਂ ਨੂੰ ਪਤਾ ਕਟਾਇਨ ਹੈ ਨਾ ਜਿਹੜਾ, ਆਇਨਿਕ ਬੌਂਡ ਦੋ ਤਰ੍ਹਾਂ ਦੇ ਐਟਮਸ ਤੋਂ ਬਣਦੇ ਆ, ਦੋ ਤਰ੍ਹਾਂ ਦੇ ਆਇਨਸ ਤੋਂ ਬਣਦੇ ਆ, ਇੱਕ ਬੇਟੇ ਕਟਾਇਨ ਤੇ ਇੱਕ ਐਨਾਇਨ। ਕੈਟਾਇਨ ਆ ਨਾ ਜਿਹੜਾ, ਉਹ ਇੱਥੇ ਮਤਲਬ ਕਿ ਇਦਾਂ ਰੱਖਿਆ ਹੁੰਦਾ ਤੇ ਐਨਾਇਨ ਜਿਹੜਾ ਨਾਲ ਲੱਗਿਆ ਹੁੰਦਾ। ਆਪਾਂ ਪਿਛਲੇ ਚੈਪਟਰ 'ਚ ਕੀਤਾ ਸੀ ਵੀ ਐਨਾਇਨ ਦਾ ਸਾਈਜ਼ ਵੱਡਾ ਹੁੰਦਾ ਤੇ ਕੈਟਾਇਨ ਦਾ ਸਾਈਜ਼ ਛੋਟਾ ਹੁੰਦਾ। ਹੁਣ ਕੈਟਾਇਨ ਨੇ ਐਨਾਇਨ ਨੂੰ ਆਪਦੇ ਵੱਲ ਖਿੱਚਣਾ। ਜਦੋਂ ਆਪਦੇ ਵੱਲ ਕੈਟਾਇਨ ਖਿੱਚਣ ਦੀ ਕੋਸ਼ਿਸ਼ ਕਰੂਗਾ ਤੇ ਐਨਾਇਨ ਆ ਨਾ ਜਿਹੜਾ, ਉਹ ਥੋੜਾ ਜਿਹਾ ਬੇਟੇ ਜਿਵੇਂ ਆਪਦੀ ਪੋਜੀਸ਼ਨ ਤੋਂ ਐਂ ਕਰਕੇ ਨਾ ਥੋੜਾ ਜਿਹਾ ਡਿਸਟੋਰਟ ਹੋ ਜਾਊਗਾ, ਠੀਕ ਹੈ ਜੀ। ਇਸ ਡਿਸਟੋਰਸ਼ਨ ਨੂੰ ਹੀ ਆਪਾਂ ਕਹਿ ਦਾਂਗੇ ਜੀ ਕੋਵਾਲੈਂਟ ਕਰੈਕਟਰ ਆ ਰਿਹਾ ਇਹਦੇ ਵਿੱਚ, ਕਿਉਂਕਿ ਜਦੋਂ ਹੁਣ ਡਿਸਟੋਰਸ਼ਨ ਹੋ ਰਹੀ ਹੈ ਇਹਦੇ ਵਿੱਚ, ਮਤਲਬ ਕਿ ਪੂਰਾ ਗੋਲ ਹੋਣ ਦੀ ਬਜਾਏ ਅਨਾਇਨ ਆ ਜਿਹੜਾ ਇਦਾਂ ਜਿਹਾ ਬਣ ਰਿਹਾ ਵਾ, ਇੱਥੇ ਡਿਸਟੋਰਸ਼ਨ ਆ ਗਈ ਤੇ ਇਹਦਾ ਮਤਲਬ ਆਪਸ ਦੇ ਵਿੱਚ ਇਹ ਓਵਰਲੈਪ ਹੀ ਕਰਨਗੇ। ਮਗਰੋਂ ਓਵਰਲੈਪ ਕਰ ਜਾਣਗੇ ਤਾਂ ਫਿਰ ਅਸੀਂ ਕਹਿ ਦਾਂਗੇ ਜੀ ਉਹਦੇ ਵਿੱਚ ਕੋਵਾਲੈਂਟ ਕਰੈਕਟਰ ਆ ਜਾਂਦਾ ਹੈਗਾ। ਇਸੇ ਡਿਸਟੋਰਸ਼ਨ ਨੂੰ ਆਪਾਂ ਬੇਟੇ ਕੀ ਕਹਿ ਦਿੰਦੇ ਆ ਵੀ ਇਹਦੇ ਵਿੱਚ ਪੋਲਰਾਈਜੇਸ਼ਨ ਆ ਗਈ, ਇਹਦੇ ਵਿੱਚ ਆਇਨਿਕ ਕਰੈਕਟਰ ਦੇ ਵਿੱਚ ਥੋੜਾ ਜਿਹਾ ਜਿਹੜਾ ਹੈਗਾ ਵਾ ਉਹ ਕੋਵਾਲੈਂਟ ਕਰੈਕਟਰ ਆ ਗਿਆ। ਤਾਂ ਜਿੰਨੀ ਜ਼ਿਆਦਾ ਪੋਲਰਾਈਜੇਸ਼ਨ ਹੋ ਜੂਗੀ ਬੇਟੇ, ਉਨਾ ਹੀ ਉਹਦੇ ਵਿੱਚ ਕੋਵਾਲੈਂਟ ਕਰੈਕਟਰ ਵੱਧ ਹੋ ਜਾਊਗਾ, ਠੀਕ ਹੈ ਜੀ। ਜੇਕਰ ਉਹਦੇ ਵਿੱਚ ਬਿਲਕੁਲ ਪੋਲਰਾਈਜੇਸ਼ਨ ਨਹੀਂ ਹੋ ਰਹੀ ਤਾਂ ਆਪਾਂ ਕਹਿ ਦਾਂਗੇ ਜੀ ਆਇਨਿਕ ਬੌਂਡ ਹੈ। ਜੇਕਰ ਉਹਦੇ ਵਿੱਚ ਮਾੜੀ ਮੋਟੀ ਵੀ ਪੋਲਰਾਈਜੇਸ਼ਨ ਹੋ ਰਹੀ ਹੈ ਤਾਂ ਆਪਾਂ ਕਹਿ ਦਾਂਗੇ ਜੀ ਉਹਦੇ ਵਿੱਚ ਕੋਵਾਲੈਂਟ ਕਰੈਕਟਰ ਆ ਰਿਹਾ ਵਾ। ਜ਼ਿਆਦਾ ਪੋਲਰਾਈਜੇਸ਼ਨ ਆ ਰਹੀ ਹੈ ਤਾਂ ਆਪਾਂ ਕਹਿ ਦਾਂਗੇ ਜੀ ਕੋਵਾਲੈਂਟ ਕਰੈਕਟਰ ਉਹਦੇ ਵਿੱਚ ਜ਼ਿਆਦਾ ਆ ਗਿਆ, ਠੀਕ ਹੈ। ਹੁਣ ਪੋਲਰਾਈਜੇਸ਼ਨ ਡਿਪੈਂਡ ਕਾਹਦੇ ਤੇ ਕਰਦੀ ਹੈ? ਪਹਿਲੀ ਗੱਲ ਤਾਂ ਉਹਦੀ ਡਿਪੈਂਡੈਂਸ ਹੈਗੀ ਹੈ ਕਿ ਇਸ ਕਟਾਇਨ ਦੇ ਉੱਤੇ, ਤੇ ਕਟਾਇਨ ਦੀ ਪਾਵਰ ਕਿੰਨੀ ਕੁ ਹੈ ਦੂਸਰੇ ਅਨਾਇਨ ਨੂੰ ਖਿੱਚਣ ਵਾਸਤੇ, ਠੀਕ ਹੈ, ਵੀ ਉਹਨੂੰ ਡਿਸਟੋਰਟ ਕਰਨ ਵਾਸਤੇ ਕਿੰਨੀ ਕੁ ਪਾਵਰ ਹੈ। ਦੂਸਰੀ ਗੱਲ ਹੈ ਵੀ ਉਹਦੇ ਐਨਾਇਨ ਤੇ ਵੀ ਡਿਪੈਂਡ ਕਰਦੀ ਵੀ ਉਹ ਕਿੰਨਾ ਕੁ ਪੋਲਰਾਈਜ਼ ਹੋ ਸਕਦਾ ਵਾ, ਹਨਾ, ਕਿੰਨਾ ਕੁ ਪੋਲਰਾਈਜ਼ ਹੋ ਜਾਊਗਾ। Susceptibility of anion to get the polarize by the cation, ਕਿੰਨੀ ਕੁ ਸਸੈਪਟੇਬਿਲਿਟੀ ਹੈ ਵੀ ਇਹ ਇਦਾਂ ਕਰਕੇ ਹੋ ਜਾਵੇ ਕੰਮ। ਇੱਥੇ ਇੱਕ ਰੂਲ ਲੱਗਦਾ ਬੇਟੇ, ਜਿਹਦਾ ਨਾਮ ਹੈ ਫਜ਼ਾਨ ਰੂਲ, ਜਿਸ ਦਾ ਨਾਮ ਹੈ ਬੇਟੇ ਫਜ਼ਾਨ ਰੂਲ। ਤਾਂ ਫਜ਼ਾਨ ਰੂਲ ਕੀ ਆਂਦਾ ਹੈ? ਉਹ ਦੱਸਦਾ ਹੈ ਜੀ ਕਿ ਆਪਣੇ ਕੋਲੇ ਕੋਵਾਲੈਂਟ ਕਰੈਕਟਰ ਕਿੱਦਾਂ ਆ ਸਕਦਾ ਵਾ ਆਇਨਿਕ ਬੌਂਡ ਦੇ ਵਿੱਚ। ਪਹਿਲੀ ਗੱਲ ਤਾਂ ਉਹ ਕਹਿੰਦੇ ਜੀ smaller size of cation, smaller size of cation. Cation ਦਾ ਬੇਟੇ ਉਹ ਕਹਿੰਦਾ ਜਿੰਨਾ ਸਮਾਲਰ ਸਾਈਜ਼ ਹੋਊਗਾ ਨਾ, ਉਨਾ ਹੀ ਜ਼ਿਆਦਾ ਉਹ ਦੂਸਰੇ ਨੂੰ ਖਿੱਚਣ ਦੀ ਕੋਸ਼ਿਸ਼ ਕਰੂਗਾ ਤੇ ਉਨਾ ਹੀ ਉਹਦੇ 'ਚ ਪੋਲਰਾਈਜ਼ਡ ਕਰੈਕਟਰ ਜ਼ਿਆਦਾ ਆਊਗਾ, ਤੇ ਆਪਾਂ ਕਹਿ ਦਾਂਗੇ ਜੀ ਉਹਦੇ ਵਿੱਚ ਫਿਰ ਕੋਵਾਲੈਂਟ ਕਰੈਕਟਰ ਵੱਧਦਾ ਜਾਊਗਾ, smaller size of cation. Number 2 ਤੇ ਉਹ ਕਹਿੰਦਾ ਜੀ larger size of anion, large size of Anion. Anion ਦਾ ਸਾਈਜ਼ ਜੇਕਰ ਲਾਰਜ ਹੋਊਗਾ ਤਾਂ ਉਹ ਜ਼ਿਆਦਾ ਡਿਸਟੋਰਸ਼ਨ। ਵੇਖੋ, ਜੇਕਰ ਛੋਟਾ ਜਿਹਾ ਫੁਲਰੀਨ ਆ, ਫੁਲਰੀਨ ਦਾ ਨਿੱਕਾ ਜਿਹਾ ਸਾਈਜ਼ ਹੈ, ਉਹਨੇ ਡਿਸਟੋਰਟ ਨਹੀਂ ਹੋਣਾ ਹੋਣਾਗਾ ਜਿੰਨਾ ਬੇਟੇ ਆਇਓਡੀਨ ਨੇ ਡਿਸਟੋਰਟ ਹੋ ਜਾਣਾ ਸੀਗਾ, ਠੀਕ ਹੈ। Large size of anion. Number 3 ਤੇ ਆ ਗਿਆ ਬੇਟੇ large charge on cation and anion. Cation and anion ਦੋਨਾਂ ਦੇ ਉੱਤੇ ਬੇਟੇ ਲਾਰਜ ਚਾਰਜ ਹੋਵੇ। ਜਿੰਨਾ ਚਾਰਜ ਜ਼ਿਆਦਾ ਹੋਊਗਾ, ਉਨੀ ਉਹਦੇ ਚ ਪੋਲਰਾਈਜੇਸ਼ਨ ਜਿਹੜੀ ਹੈਗੀ ਉਹ ਜ਼ਿਆਦਾ ਹੋਊਗੀ। ਜੇਕਰ ਚਾਰਜ ਘੱਟ ਹੈ ਬੇਟੇ, ਤਾਂ ਫਿਰ ਪੋਲਰਾਈਜੇਸ਼ਨ ਘੱਟ ਹੋਊਗੀ। ਨੰਬਰ 4 ਦੀ ਗੱਲ ਆ ਜਾਂਦੀ ਹੈ ਬੇਟੇ ਆਪਣੇ ਕੋਲੇ electronic configuration of cation. Electronic configuration of cation. Cation the configuration ਕਿੰਨੀ ਕੁ ਹੈ? ਜਿਵੇਂ ਹੁਣ ਆਪਾਂ ਸੋਡੀਅਮ ਪੋਜ਼ਿਟਿਵ ਦੀ ਗੱਲ ਕਰੀਏ ਤੇ ਕਾਪਰ ਪੋਜ਼ਿਟਿਵ ਦੀ ਗੱਲ ਕਰੀਏ, ਆਪਾਂ ਨੂੰ ਪਤਾ ਬੇਟੇ ਇਹਦੇ ਵਿੱਚ ਜਿਹੜੇ ਹੈਗੇ ਨਾ, ਸੋਡੀਅਮ ਪੋਜ਼ਿਟਿਵ ਦੇ ਵਿੱਚ ਤਾਂ ਪਹਿਲੇ ਸ਼ੈੱਲ 'ਚ ਦੂਸਰੇ ਦੋ ਇਲੈਕਟ੍ਰੋਨ ਆਉਣਗੇ, ਦੂਸਰੇ ਸ਼ੈੱਲ 'ਚ ਬੇਟੇ 8 ਇਲੈਕਟ੍ਰੋਨ ਆਉਣਗੇ। ਇਹਦੀ ਗੱਲ ਕਰਾਂਗੇ ਆਪਾਂ, ਪਹਿਲੇ ਸ਼ੈੱਲ ਦੇ ਵਿੱਚ 2, ਦੂਸਰੇ ਦੇ ਵਿੱਚ 8, ਠੀਕ ਹੈ ਜੀ। ਔਰ ਅਗਲੀ ਗੱਲ ਜਿਹੜੀ ਆ ਗਈ ਆਪਣੇ ਕੋਲੇ, ਤੀਸਰੇ ਇਲੈਕਟ੍ਰੋਨ ਦੇ ਵਿੱਚ, ਤੀਸਰੇ ਸ਼ੈੱਲ ਦੇ ਵਿੱਚ ਇਹਦੇ 18 ਆ ਜਾਣਗੇ, ਮਤਲਬ ਕਿ 3s2, 3p6 ਤੇ 3d10 ਆ ਜਾਂਦੇ ਹੁੰਦੇ ਨੇ, ਹਨਾ। ਇਦਾਂ ਕਰਕੇ ਬੇਟੇ 18 ਇਲੈਕਟ੍ਰੋਨ ਜਿਹੜੇ ਤੀਸਰੇ ਸ਼ੈੱਲ ਦੇ ਵਿੱਚ ਇਹਦੇ ਆਪਾਂ ਨੂੰ ਮਿਲਣਗੇ। ਇਦਾਂ ਕਰਕੇ ਅਸੀਂ ਕਹਿ ਦਿਆਂਗੇ ਜੀ ਹੁਣ ਇਹਦੀ ਜਿਹੜੀ ਕਨਫੀਗਰੇਸ਼ਨ ਆ, ਜੇ ਇਹਦੀ ਵੇਖੀਏ ਆਪਾਂ ਦੂਸਰੇ ਦੀ ਤਾਂ 1 2s 1s2 2s2 2p6। ਇਹ ਤੁਸੀਂ ਕਨਫੀਗਰੇਸ਼ਨ ਤਾਂ ਤੁਹਾਨੂੰ ਆਉਂਦੀ ਹੋਊਗੀ, ਆਪਾਂ ਪਿਛਲੇ ਚੈਪਟਰਾਂ ਦੇ ਵਿੱਚ ਸਿੱਖੀ ਹੋਈ ਹੈ ਨਾ। ਇਹਦੀ ਕਨਫੀਗਰੇਸ਼ਨ ਬੇਟੇ ਲਾਸਟ ਇਲੈਕਟ੍ਰੋਨ P ਦੇ ਵਿੱਚ ਐਂਟਰ ਹੁੰਦਾ ਪਿਆ, ਇਹਦੇ ਵਿੱਚ ਆਪਾਂ ਕਹਿ ਦਈਏ ਕਿ D ਦੇ ਵਿੱਚ ਐਂਟਰ ਹੁੰਦਾ ਪਿਆ। ਤਾਂ ਇਹਦੇ ਵਿੱਚ ਜਦੋਂ ਹੁਣ D ਦੇ ਵਿੱਚ ਐਂਟਰ ਹੁੰਦਾ ਪਿਆ ਨਾ, ਇਹਦੀ ਕਨਫੀਗਰੇਸ਼ਨ ਦਾ ਹੀ ਆਪਣੇ ਕੋਲ ਫਰਕ ਹੈਗਾ ਵੀ 18 ਇਲੈਕਟ੍ਰੋਨ ਜਿਹੜੀ ਕਨਫੀਗਰੇਸ਼ਨ ਹੈਗੀ ਹੈ, ਇਹਦਾ ਮਤਲਬ ਆਪਾਂ ਕਹਿ ਸਕਦੇ ਹਾਂ ਜੀ ਇਹਦੀ ਜਿਹੜੀ ਹੈਗੀ ਹੈ ਨਾ ਕੋਵਾਲੈਂਟ ਕਰੈਕਟਰ ਜ਼ਿਆਦਾ ਹੋਊਗਾ ਐਜ਼ ਕੰਪੇਅਰ ਟੂ ਸੋਡੀਅਮ। ਇੱਦਾਂ ਤਰ੍ਹਾਂ ਹੀ ਹੁਣ ਸੋਡੀਅਮ ਕਲੋਰਾਈਡ ਲੈ ਲਓ ਤੇ ਕਿਊਪਰਸ ਕਲੋਰਾਈਡ ਲੈ ਲਓ, ਇਹਦੇ 'ਚ ਆਪਾਂ ਵੇਖਾਂਗੇ ਤਾਂ ਬੇਟਾ ਕਿਊਪਰਸ ਕਲੋਰਾਈਡ ਜਿਹੜਾ ਹੈਗਾ ਨਾ ਸਲਾਈਟਲੀ ਜ਼ਿਆਦਾ ਕੋਵਾਲੈਂਟ ਹੁੰਦਾ ਵਾ। ਤਾਂ ਹੀ ਕਰਕੇ ਆਪਾਂ ਕਹਿ ਦਿੰਦੇ ਹਾਂ ਵੀ ਜਦੋਂ ਅਸੀਂ ਪਾਣੀ ਦੇ ਵਿੱਚ ਸੋਡੀਅਮ ਕਲੋਰਾਈਡ ਨੂੰ ਘੋਲਾਂਗੇ ਤੇ ਕਿਊਪਰਸ ਕਲੋਰਾਈਡ ਨੂੰ ਘੋਲਾਂਗੇ, ਤਾਂ ਕਿਊਪਰਸ ਕਲੋਰਾਈਡ ਦੀ ਸੋਲੂਬਿਲਿਟੀ ਜਿਹੜੀ ਉਹ ਘੱਟ ਹੋਊਗੀ as compare to sodium chloride. ਕਿਉਂ? ਕਿਉਂਕਿ ਇਹਦੇ ਵਿੱਚ ਕੋਵਾਲੈਂਟ ਕਰੈਕਟਰ ਥੋੜ੍ਹਾ ਜਿਹਾ ਜ਼ਿਆਦਾ ਆ ਜਾਂਦਾ ਵਾ ਉਹਦੀ ਕਨਫੀਗਰੇਸ਼ਨ ਦੇ ਕਰਕੇ। ਸਾਈਜ਼ ਤਾਂ ਲਗਭਗ ਇਹਨਾਂ ਦਾ ਕੋਈ ਫਰਕ ਨਹੀਂ ਹੈਗਾ, ਸਾਈਜ਼ ਲਗਭਗ ਇਹਨਾਂ ਦੇ ਬਰਾਬਰ ਹੀ ਹੈ, ਪਰ ਇਲੈਕਟ੍ਰੋਨਿਕ ਕਨਫੀਗਰੇਸ਼ਨ ਕਰਕੇ ਆਪਾਂ ਕਹਿ ਦਿਆਂਗੇ ਜੀ ਇਸ ਦੀ ਸੋਲੂਬਿਲਿਟੀ ਹੈ ਜਿਹੜੀ ਉਹ ਘੱਟ ਜਾਂਦੀ ਹੈ ਤੇ ਉਹਦੀ ਸੋਲੂਬਿਲਿਟੀ ਹੈ ਜਿਹੜੀ ਬੇਟੇ ਉਹ ਵੱਧ ਜਾਂਦੀ ਹੈਗੀ ਹੈ। ਤਾਂ ਕਰਕੇ ਅਸੀਂ ਕਹਿ ਦਿਆਂਗੇ ਜੀ ਇਹਦੇ ਜਿਹੜੇ ਹੈਗੇ ਆ ਨਾ ਕੋਵਾਲੈਂਟ ਕਰੈਕਟਰ ਦੇ ਵਿੱਚ ਇਲੈਕਟ੍ਰੋਨਿਕ ਕਨਫੀਗਰੇਸ਼ਨ ਦਾ ਵੀ ਕਾਫੀ ਜ਼ਿਆਦਾ ਰੋਲ ਹੁੰਦਾ ਹੈ, ਠੀਕ ਹੈ ਜੀ। ਤਾਂ ਸਾਡਾ ਬੇਟੇ ਅੱਜ ਦਾ ਇਹੀ ਟੌਪਿਕ ਸੀਗਾ, partial covalent character in ionic bond. ਤਾਂ ਇਸ ਤੋਂ ਅਗਲੀ ਵੀਡੀਓ ਹੈ ਜਿਹੜੀ, ਉਹਦੇ ਵਿੱਚ ਮੈਂ ਤੁਹਾਨੂੰ ਬਹੁਤ ਇੰਪੋਰਟੈਂਟ ਟੌਪਿਕ ਕਰਵਾਉਣਾ ਬੇਟੇ। ਜੇ ਉਹ ਤਾਂ ਨਹੀਂ ਮੈਂ ਸ਼ੁਰੂ ਕਰ ਰਿਹਾ ਇਸ ਵੀਡੀਓ ਦੇ ਵਿੱਚ, ਜੇਕਰ ਮੈਂ ਇਸ ਵੀਡੀਓ ਦੇ ਵਿੱਚ ਹੀ ਸ਼ੁਰੂ ਕਰੂੰਗਾ ਤੇ ਉਹ ਬਹੁਤ ਵੱਡਾ ਟੌਪਿਕ ਹੈ ਤੇ ਉਸ ਆਪਣੇ ਤੋਂ ਠੀਕ ਨਹੀਂ ਆਉਣਾ ਹੈਗਾ। ਇਸ ਕਰਕੇ ਉਸ ਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ ਹੀ ਸ਼ੁਰੂ ਕਰਾਂਗੇ, ਠੀਕ ਹੈ। ਉਹਦਾ ਨਾਮ ਹੈ valence shell electron pair repulsion theory. ਔਰ ਉਹ ਥਿਊਰੀ ਜਿਹੜੀ ਬੇਟੇ ਜਿੱਥੋਂ ਤੱਕ ਤੁਸੀਂ ਕੈਮਿਸਟਰੀ ਪੜ੍ਹੋਗੇ ਉੱਥੋਂ ਤੱਕ ਤੁਹਾਨੂੰ ਕੰਮ ਆਊਗੀ। ਤਾਂ ਅੱਜ ਤੁਸੀਂ ਬਸ ਸਿਰਫ ਇਹੀ ਕੰਮ ਕਰਨਾ ਹੈਗਾ ਔਰ ਇਸ ਤੋਂ ਅਗਲਾ ਜਿਹੜਾ ਹੈਗਾ ਵਾ valence shell electron pair repulsion theory ਆਪਾਂ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਬੜੀ ਮਿਹਰਬਾਨੀ, ਸ਼ੁਕਰੀਆ।